ਇੱਕ ਵਾਇਰਸ ਚੱਲਿਆ ਜਿਹਦੇ ਨਾਲ ਫੀਵਰ ਆ ਜਿਹੜਾ ਉਹ ਬੱਚਿਆਂ ਦੇ ਬ੍ਰੇਨ ਨੂੰ ਹੋ ਰਿਹਾ ਦਿਮਾਗ ਨੂੰ ਹੋ ਰਿਹਾ ਜਿਹਦੇ ਕਾਰਨ ਬੱਚੇ ਯਕਦਮ ਇੰਨੀ ਇੱਕ ਪ੍ਰੋਬਲਮ ਦੇ ਵਿੱਚ ਆ ਜਾਂਦੇ ਆ ਤੇ ਇਹ ਜਿਹੜਾ ਫੀਵਰ ਆ ਇਹ ਨਾਰਮਲ ਦਵਾਈਆਂ ਨਾਲ ਵੀ ਨਹੀਂ ਟੁੱਟ ਰਿਹਾ ਇਹ ਦਾ ਘੱਟੋ ਘੱਟ 6 ਤੋਂ 7 ਦਿਨ ਦਾ ਜਿਹੜਾ ਪੀਰੀਅਡ ਆ ਇਸ ਵਾਇਰਸ ਦਾ ਤੇ ਇਹ ਵਾਇਰਸ ਹੁਣ ਮੇਰੀ ਬੇਟੀ ਨੂੰ ਪ੍ਰੋਬਲਮ ਆ ਗਈ ਅਸੀਂ ਹੁਣ ਜੀਰੇ ਲੈ ਕੇ ਆਏ ਸੀ ਤੇ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਇਹ ਇੰਨਾ ਗੇਂਜਰਸ ਆ ਨਾ ਇਹ ਬੱਚਿਆਂ ਦੇ ਵਿੱਚ ਛੱਡਦਾ ਹੀ ਕੱਖ ਨਹੀਂ ਸੋ ਮੇਰੇ ਸਾਰੇ ਮਾਪਿਆਂ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਆਪਦੇ ਬੱਚਿਆਂ ਦਾ ਜਿਹੜਾ ਖਾਸ ਕਰਕੇ 1 ਅੱਧ ਫਰਵਰੀ ਤੱਕ ਪੂਰਾ ਧਿਆਨ ਰੱਖਣ ਦੀ ਲੋੜ ਆ ਜਿਹੜਾ ਇੱਕਦਮ ਠੰਡ ਕੋਰਾ ਪੈਣ ਤੋਂ ਬਾਅਦ ਇੱਕਦਮ ਗਰਮੀ ਹੋਈ ਆ ਤੇ ਉਸ ਗਰਮੀ ਦੇ ਨਾਲ ਜਿਹੜਾ ਇਹ ਵਾਇਰਸ ਬਹੁਤ ਜ਼ਿਆਦਾ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਹਰ ਦੂਜੇ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਜੀ ਇਸ ਵਾਇਰਸ ਦੇ ਨਾਲ ਪਏ ਆ ਪਰ ਇਹ ਵਾਇਰਸ ਜ਼ਿਆਦਾਤਰ ਇਸ ਵਾਇਰਸ ਦਾ ਜਿਹੜਾ ਅਟੈਕ ਆ ਉਹ ਬੱਚਿਆਂ ਤੇ ਹੋ ਰਿਹਾ ਜਾਦਾ ਇਹ ਬੱਚਿਆਂ ਦੇ ਪਕੜ ਕਰ ਰਿਹਾ ਬੱਚੇ ਜਿਹੜੇ ਬਹੁਤ ਜ਼ਿਆਦਾ ਬਿਮਾਰ ਹੋਏ ਪਏ ਆ ਸੋ ਇਸ ਲਈ ਮਾਪਿਆਂ ਨੂੰ ਬਿਲਕੁਲ ਧਿਆਨ ਰੱਖਣਾ ਚਾਹੀਦਾ ਇੱਕ ਲੋੜ ਦੇ ਨਾਲ ਉਹ ਵੱਧ ਕੇ ਬੱਚਿਆਂ ਨੂੰ ਕੋਈ ਚੀਜ਼ ਨਾ ਦਿਓ ਕਿਉਂਕਿ ਇਹ ਦੇ ਨਾਲ ਪੌਜ਼ਲਿੰਗ ਜਦੋਂ ਹੋ ਜਾਂਦੀ ਉਦੋਂ ਤਾਂ ਬੱਚੇ 'ਚ ਬਿਲਕੁਲ ਵੀ ਤੰਤ ਨਹੀਂ ਰਹਿੰਦਾ ਸੋ ਬੱਚਿਆਂ ਦਾ ਵੱਧ ਤੋਂ ਵੱਧ ਤੁਸੀਂ ਧਿਆਨ ਰੱਖੋ ਕੇਅਰ ਕਰੋ ਬੱਚਿਆਂ ਦੀ ਬੱਚਿਆਂ ਨੂੰ ਇੰਨੀ ਜਲਦੀ ਜਿਹੜੇ ਇੱਕਦਮ ਜਿਹੜੇ ਕੱਪੜੇ ਇੰਨੇ ਨੇ ਪਾਏ ਹੋਏ ਉਤਾਰਨ ਨਾ ਦਿਓ ਕਿਉਂਕਿ ਉਹ ਵੀ ਇੱਕ ਮੇਨ ਰੀਜ਼ਨ ਮੰਨਿਆ ਜਾਂਦਾ ਹੈ ਕਿ ਬੱਚੇ ਜੱਕਦਮ ਗਰਮੀ ਮਹਿਸੂਸ ਕਰਨ ਲੱਗ ਪਏ ਤੇ ਕੱਪੜਾ ਨਹੀਂ ਪਾਉਂਦੇ ਜਿਹਦੇ ਕਾਰਨ ਮਤਲਬ ਕਿ ਜ਼ਿਆਦਾਤਰ ਜਿਹੜਾ ਇਹਦਾ ਅਫੈਕਟ ਆ ਮੇਨ ਅਫੈਕਟ ਆ ਜਿਹੜਾ ਇਹਦਾ ਸਾਡੇ ਬ੍ਰੇਨ ਤੇ ਪੈ ਰਿਹਾ ਸਭ ਤੋਂ ਵੱਧ ਮਤਲਬ ਕਿ ਸਾਨੂੰ ਸਿਰਦਰਦ ਬਹੁਤ ਜ਼ਿਆਦਾ ਹੁੰਦਾ ਜਿਹਦੇ ਨਾਲ ਦੇਖੋ ਮੇਰਾ ਬੇਟਾ ਜਿਹੜਾ ਉਹਦੀ ਉਮਰ ਹਜੇ 10 ਸਾਲ ਦੀ ਆ ਤੇ ਪਰसों بیٹے ਨੂੰ ਇਹ ਪ੍ਰੋਬਲਮ ਆ ਗਈ ਸੀਗੀ ਤੇ بیٹے ਦਾ ਜਿਹੜਾ ਫੀਵਰ ਸੀ ਉਹ 104 ਸੀ ਤੇ ਬੀਪੀ ਇੰਨਾ ਜ਼ਿਆਦਾ ਹਾਈ ਸੀ ਕਿ ਜੀਭ ਦੇ ਉੱਤੇ ਟੈਬਲੇਟ ਰੱਖਣੀਆਂ ਪਈਆਂ ਚਲੋ ਸ਼ੁਕਰ ਅੱਜ ਬੇਟਾ ਥੋੜਾ ਜਿਹਾ ਠੀਕ ਹੋਇਆ ਤੇ ਰਾਤ ਦੀ ਬੇਟੀ ਨੂੰ ਵੀ ਸੇਮ ਪ੍ਰੋਬਲਮ ਆਈ ਇੱਕ ਪਾਣੀ ਦੀ ਘੁੱਟ ਵੀ ਨਹੀਂ ਪਚ ਰਹੀ ਸੋ ਡਾਕਟਰਾਂ ਦੇ ਘਰ ਭਾਰਨ ਨਾਲੋਂ ਚੰਗਾ ਪਹਿਲਾਂ ਤੁਸੀਂ ਘਰੇ ਹੀ ਬੱਚਿਆਂ ਦਾ ਜਰੂਰ ਧਿਆਨ ਰੱਖੋ ਕਿਉਂਕਿ ਬਾਅਦ ਦੇ ਵਿੱਚ ਨਾ ਤਾਂ ਬੱਚਿਆਂ 'ਚ ਲੜਾਈ ਨਾਲ ਲੜਨ ਦੀ ਸਮਰੱਥਾ ਰਹਿੰਦੀ ਆ ਤੇ ਮਾਪੇ ਉਦੋਂ ਵੱਡੀ ਟੈਨਸ਼ਨ ਦੇ ਵਿੱਚ ਆ ਜਾਂਦੇ ਆ ਇੱਕ ਸਭ ਤੋਂ ਜ਼ਰੂਰੀ ਗੱਲ ਹੈ ਕਿ ਬੱਚਿਆਂ ਨੂੰ ਸਭ ਤੋਂ ਵੱਧ ਜਿਹੜਾ ਦਸ਼ਾੰਦਾ ਹੁੰਦਾ ਨਾ ਜਿਹੜਾ ਕਰੋਨਾ ਦੇ ਵਿੱਚ ਆਇਆ ਸੀਗਾ ਉਹ ਜਰੂਰ ਵાળ ਕੇ ਆਪਣੇ ਬੱਚਿਆਂ ਨੂੰ ਪਿਆਓ ਉਹਦੇ ਨਾਲ ਇਹ ਜਿਹੜਾ ਵਾਇਰਸ ਆ ਬਹੁਤ ਜਲਦੀ ਇਹ ਡਾਊਨ ਹੁੰਦਾ ਹੈ ਬਹੁਤ ਜਲਦੀ ਇਹ ਵਾਇਰਸ ਆ ਜਿਹੜਾ ਸਰੀਰ ਦੇ ਵਿੱਚੋਂ ਨਿਕਲ ਜਾਂਦਾ ਸੋ ਇਹ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ ਕਿਉਂਕਿ ਅੱਜ ਪੂਰੀਆਂ ਤਿੰਨ ਰਾਤਾਂ ਹੋ ਗਈਆਂ ਮੇਰੇ ਬੱਚੇ ਬਿਲਕੁਲ ਨਹੀਂ ਸੁੱਤੇ ਇੱਕ ਮਿੰਟ ਲਈ ਬੱਚਿਆਂ ਨੇ ਅੱਖ ਨਹੀਂ ਲਾਈ ਇੰਨੀ ਕਾ ਜ਼ਿਆਦਾ ਪ੍ਰੋਬਲਮ ਆਈ ਆ ਤੇ ਸੋ ਬੱਚਿਆਂ ਦੇ ਮੂੰਹ ਵਾਲੇ ਨਹੀਂ ਦੇਖਿਆ ਜਾ ਰਿਹਾ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਆ ਭਰਾਵੋ ਗੱچے ਜਿਹੜੇ ਇਹ ਸਾਡਾ ਅਨਮੋਲ ਖਜ਼ਾਨਾ ਸਾਡੀ ਦੁਨੀਆ ਸਾਡੇ ਵਿੱਚ ਸੋ ਬੱਚਿਆਂ ਬਾਰੇ ਦੀ ਕਦੇ ਵੀ ਲਾਪਰਵਾਹੀ ਨਾ ਕਰੋ ਬੱਚਿਆਂ ਨੂੰ ਜਦੋਂ ਵੀ ਤੁਹਾਨੂੰ ਥੋੜਾ ਬਹੁਤਾ ਹੀ ਲੱਗਦਾ ਬੱਚਿਆਂ ਨੂੰ ਇਹਦੇ ਸਿੰਪਟਮ ਇਹ ਆ ਕਿ ਸਭ ਤੋਂ ਪਹਿਲਾਂ ਅ ਮਤਲਬ ਕਿ ਬੱਚਿਆਂ ਨੂੰ ਹੱਡ ਭੰਮੀ ਲੱਗਦੀ ਆ ਮਤਲਬ ਕਿ ਲੱਤਾਂ ਦਾਰ ਤੇ ਸਿਰ ਦਰਦ ਬਾਹਾਂ ਦਰਦ ਉਸ ਤੋਂ ਬਾਅਦ ਕੋਲਡ ਕੋਲਡ ਤੋਂ ਬਾਅਦ ਇੱਕਦਮ ਫੀਵਰ ਹੁੰਦਾ ਤੇ ਇਹ ਫੀਵਰ ਵੀ ਇਸ ਤਰ੍ਹਾਂ ਵੀ ਜਦੋਂ ਤੁਸੀਂ ਮੈਡੀਸਨ ਦਿਓਗੇ ਤਾਂ ਸਿਰਫ ਇੱਕ ਅੱਧੇ ਘੰਟੇ ਲਈ ਇਹ ਫੀਵਰ ਡਾਊਨ ਹੁੰਦਾ ਉਸ ਤੋਂ ਬਾਅਦ ਫੇਰ ਇਹ ਅਪ ਹੋ ਜਾਂਦਾ ਫੇਰ 104 102 103 ਤੇ ਹੀ ਜਾ ਕੇ ਡਿੱਗਦਾ ਤੇ ਬੱਚਿਆਂ ਦੇ ਵਿੱਚ ਤਾਪਸ਼ ਲੋੜ ਨਾਲੋਂ ਵੱਧ ਹੁੰਦੀ ਆ ਜਿਸ ਦੇ ਕਾਰਨ ਵਾਉਂਟਿੰਗ ਵੀ ਸਟਾਰਟ ਹੁੰਦੀ ਹੈ ਇਹਦਾ ਸਭ ਤੋਂ ਮੇਨ ਲੱਛਣ ਆ ਉਲਟੀਆਂ ਉਲਟੀਆਂ ਇਹਦੇ ਵਿੱਚ ਬਹੁਤ ਜ਼ਿਆਦਾ ਆ ਰਹੀਆਂ ਬੱਚਿਆਂ ਨੂੰ ਸੋ ਹੱਥ ਬਨ ਕੇ ਮੇਰੀ ਬੇਨਤੀ ਆ ਕਿ ਆਪੋ ਆਪਣੇ ਬੱਚਿਆਂ ਦੀ ਕੇਅਰ ਕਰੋ ਤੇ ਅਰਦਾਸ ਕਰੋ ਵੀ ਸਾਡੇ ਬੱਚਿਆਂ 'ਚ ਇਸ ਤਰ੍ਹਾਂ ਦਾ ਵਾਇਰਸ ਨਾ ਹੋਵੇ ਕਿਉਂਕਿ ਮੈਨੂੰ ਪਤਾ ਤਿੰਨ ਦਿਨ ਹੋ ਗਏ ਮੇਰੀ ਬੇਟੀ ਦੇ ਚਿਹਰੇ ਵਾਲ ਨਹੀਂ ਵਿਖਿਆ ਜਾਂਦਾ ਬੇਟੇ ਦੇ ਚਿਹਰੇ ਵਾਲ ਨਹੀਂ ਵਿਖਿਆ ਜਾਂਦਾ ਐਨੀ ਜ਼ਿਆਦਾ ਇਹਦੇ ਨਾਲ ਵੀਕਨਸ ਆ ਰਹੀ ਆ ਸੋ ਇਸ ਵੀਡੀਓ ਨੂੰ ਅਜਾਈ ਨਾ ਸਮਝਿਓ ਇਹ ਨਾ ਸਮਝਿਓ ਕਿ ਕੋਈ ਤੁਹਾਡੇ ਤੋਂ ਫੇਮ ਲੈਂਡ ਮਾਰਾ ਜਾਂ ਵਿਊ ਲੈਂਡ ਮਾਰਾ ਕਰ ਰਿਹਾ ਨਹੀਂ ਇਹ ਸਿਰਫ ਵੀਡੀਓ ਬਣਾਉਣ ਦਾ ਮੇਨ ਮਕਸਦ ਇੱਕ ਹੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲ ਲਓ ਧੰਨਵਾਦ